ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਨਾ ਕਿਸੇ ਨੂੰ ਆਪਣੇ ਦੁੱਖ ਸੁਣਾਇਓ, ਨਾ ਸੁੱਖ ਸੁਣਾਇਓ। ਉਹਦਾ ਕਾਰਨ ਪਤਾ ਕੀ ਆ? ਕੁਝ ਕੁ ਬੇਨਤੀਆਂ ਆਪਾਂ ਸਮਝਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਂ ਕਰਨ। ਸੋ ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਤੁਸੀਂ ਕਿਸੇ ਨੂੰ ਆਪਣੇ ਦੁੱਖ ਸੁਣਾਓਗੇ ਨਾ, ਕਿਸੇ ਨਾਲ ਆਪਣੇ ਦੁੱਖ ਵੰਡਣ ਦੀ ਕੋਸ਼ਿਸ਼ ਕਰੋਗੇ, ਪਹਿਲੀ ਗੱਲ ਇਹ ਯਾਦ ਰੱਖਿਓ ਵੀ ਉਹ ਬੰਦਾ ਤੁਹਾਡਾ ਆਪਣਾ ਹੋਣਾ ਚਾਹੀਦਾ। ਦੁੱਖ ਉਹਦੇ ਨਾਲ ਵੰਡਿਓ ਜਿਹੜਾ ਤੁਹਾਡੇ ਦੁੱਖ ਨੂੰ ਸਮਝੇ। ਦੁੱਖ ਉਹਦੇ ਨਾਲ ਵੰਡਾਉਣਾ ਚਾਹੀਦਾ ਜਿਹੜਾ ਸਾਡੇ ਦੁੱਖ ਨੂੰ ਦੁੱਖ ਸਮਝੇ। ਜਿਹਨੂੰ ਅਸੀਂ ਆਪਣਾ ਮੰਨੀਏ, ਜਿਹਦੇ ਤੇ ਵਿਸ਼ਵਾਸ ਹੋਵੇ, ਉਹਦੇ ਨਾਲ ਆਪਣਾ ਢਿੱਡ ਫੋਲਿਆ ਜੇ, ਕਿਸੇ ਹੋਰ ਨਾਲ ਨਹੀਂ। ਸਾਡਾ ਦੁੱਖ ਲੋਕ ਹੱਸ ਕੇ ਉਛਾਲਦੇ ਨੇ, ਦੁਖੀ ਹੁੰਦੇ ਨੇ ਵੀ ਵਧੀਆ ਹੋਇਆ ਇਹ ਦੁਖੀ ਹੈ। ਪਰ ਸਾਧ ਸੰਗਤ, ਜਿਸ ਬੰਦੇ ਦੇ ਤਨ ਨੂੰ ਲੱਗਦੀ ਹੁੰਦੀ ਹੈ ਨਾ, ਜਿਸ ਬੰਦੇ ਦੇ ਲੱਗੀ ਹੁੰਦੀ ਹੈ, ਪਈ ਹੁੰਦੀ ਹੈ ਨਾ ਸਿਰ ਤੇ, ਉਹਨੂੰ ਪਤਾ ਹੁੰਦਾ ਵੀ ਆਖਰ ਕਿੰਨਾ ਕੁ ਤਕਲੀਫ, ਕਿੰਨਾ ਕੁ ਦੁੱਖ ਹੁੰਦਾ ਹੈ। ਦੂਜਾ ਉਹਦੇ ਬਾਰੇ ਨਹੀਂ ਜਾਣ ਸਕਦਾ। ਸਾਧ ਸੰਗਤ, ਕਹਿਣ ਤੋਂ ਭਾਵ ਕਿ ਜਦੋਂ ਅਸੀਂ ਕੁਝ ਕਰਨ ਦੀ ਕੋਸ਼ਿਸ਼ ਕਰਾਂਗੇ, ਦੁੱਖ ਸਾਂਝਾ ਕਰਾਂਗੇ, ਸੁੱਖ ਸਾਂਝਾ ਕਰਾਂਗੇ ਕਿਸੇ ਨਾਲ, ਪਰ ਉਹ ਬੰਦੇ ਦਾ ਮਨ ਜ਼ਰੂਰ ਜਾਣ ਲਿਆ ਜੇ ਵੀ ਸਾਡੇ ਬਾਰੇ ਇਹ ਕੀ ਸੋਚਦਾ ਹੈ। ਸਾਧ ਸੰਗਤ, ਕਿਸੇ ਨਾਲ ਦੁੱਖ ਸਾਂਝਾ ਕਰਨ ਬੈਠੋਗੇ, ਉਹ ਬੰਦਾ ਤੁਹਾਡਾ ਦੁੱਖ ਸੁਣੇਗਾ ਪਰ ਅੰਦਰੋਂ ਖੁਸ਼ ਹੋਏਗਾ ਵੀ ਹਾਂ ਵਧੀਆ ਹੋਇਆ ਇਹ ਦੁਖੀ ਹੈ, ਵਧੀਆ ਹੋਇਆ ਇਹਦੇ ਨਾਲ ਇੰਜ ਬਣੀ। ਉੱਪਰੋਂ ਮਨ ਤੋਂ ਕਹੀ ਚੱਲੇ ਕੋਈ ਗੱਲ ਨਹੀਂ, ਇੰਜ ਨਹੀਂ ਹੁੰਦਾ, ਇਹ ਨਹੀਂ ਹੁੰਦਾ, ਪਰ ਯਾਦ ਰੱਖਿਓ ਅੰਦਰੋਂ ਬੜਾ ਖੁਸ਼ ਹੁੰਦਾ। ਤੇ ਉਹ ਬੰਦਾ ਫਿਰ ਦੁਨੀਆਂਦਾਰੀ ਦੇ ਵਿੱਚ ਤੁਹਾਡੇ ਦੁੱਖ ਨੂੰ ਉਛਾਲਦਾ ਹੈ ਵੀ ਇਹ ਦੁਖੀ ਹੈ। ਉਹ ਬੰਦੇ ਦੇ ਮਨ ਵਿੱਚ ਉਦੋਂ ਹੀ ਤੁਹਾਡੇ ਲਈ ਜਿਹੜੀ ਹੈ ਉਹ ਹੋਰ ਸਥਿਤੀ ਪੈਦਾ ਹੋ ਜਾਏਗੀ ਜਦੋਂ ਤੁਸੀਂ ਉਹਨੂੰ ਖੋਲ੍ਹ ਕੇ ਆਪਣਾ ਦੁੱਖ ਸੁਣਾਓਗੇ। ਤੇ ਯਾਦ ਰੱਖਿਓ ਤੁਹਾਡੀ ਉਨੀ ਇੱਜ਼ਤ ਨਹੀਂ ਕਰੇਗਾ ਜਿੰਨੀ ਪਹਿਲਾਂ ਕਰਦਾ ਸੀ, ਕਿਉਂਕਿ ਉਹਨੂੰ ਸਾਰੀ ਜਿਹੜੀ ਮੁੱਠੀ ਸੀ, ਮੁੱਠੀ ਦੇ ਵਿੱਚ ਕੀ ਹੈ, ਬੰਦ ਮੁੱਠੀ ਉਹਦੇ ਸਾਹਮਣੇ ਖੁੱਲ੍ਹ ਗਈ। ਹੁਣ ਜਿਹੜੇ ਬੰਦੇ ਨੂੰ ਪਹਿਲਾਂ ਦੁੱਖ ਲੱਗੇ ਨੇ, ਉਹ ਤੁਹਾਡੀ ਸਥਿਤੀ ਨੂੰ ਸਮਝਦਾ ਹੈ, ਤੁਹਾਡੇ ਹਾਲ ਨੂੰ ਸਮਝਦਾ ਹੈ, ਤੇ ਉਹ ਬੰਦਾ ਅੱਗੇ ਗੱਲ ਨਹੀਂ ਕਰਦਾ, ਤੇ ਉਹੀ ਬੰਦਾ ਤੁਹਾਡੀ ਤਕਲੀਫ ਨੂੰ ਪ੍ਰੋਪਰਲੀ ਤਰੀਕੇ ਨਾਲ ਸਮਝ ਪਾਏਗਾ। ਦੁੱਖ ਵੰਡਣ ਨਿਕਲੋਗੇ, ਜ਼ਰੂਰੀ ਨਹੀਂ ਵੀ ਤੁਹਾਡੇ ਨਾਲ ਦੁੱਖ ਵੰਡਾਉਣ ਵਾਲਾ ਕੋਈ ਮਿਲੇ। ਦੁੱਖ ਨੂੰ ਉਛਾਲਣ ਵਾਲੇ, ਦੁੱਖ ਦੇ ਵਿੱਚੋਂ ਤੁਹਾਡੇ ਹਾਸੇ ਲੱਭਣ ਵਾਲੇ ਤੁਹਾਨੂੰ ਬੜੇ ਮਿਲ ਜਾਣਗੇ। ਕਿਸੇ ਨਾਲ ਸੁੱਖ ਸਾਂਝਾ ਕਰਨ ਨਿਕਲੋਗੇ, ਉੱਪਰੋਂ ਬੰਦਾ ਕਹੇ ਚਲੋ ਮਹਾਰਾਜ ਦੀ ਕਿਰਪਾ ਹੋ ਗਈ ਤੁਹਾਡੇ ਤੇ, ਵਧੀਆ ਹੋਇਆ, ਇੰਜ ਹੋਇਆ, ਵਧੀਆ ਹੋ ਗਿਆ, ਪਰ ਯਾਦ ਰੱਖਿਓ ਵਿੱਚੋਂ ਬੰਦਾ ਬੜਾ ਦੁਖੀ ਹੁੰਦਾ, ਵਿੱਚੋਂ ਬੰਦਾ ਬੜਾ ਕਹਿੰਦਾ ਵੀ ਮਾੜਾ ਹੋ ਗਿਆ, ਅੰਦਰੋਂ ਤੇ ਸਾੜਾ ਪੈ ਗਿਆ। ਹੁਣ ਤੋਂ ਕਹੀ ਚੱਲ ਵਧੀਆ ਹੋ ਗਿਆ, ਅਸੀਂ ਤੇਰੇ ਨਾਲ ਆ, ਤੇਰੀ ਖੁਸ਼ੀ ਦੇ ਵਿੱਚ ਸ਼ਾਮਲ ਆ, ਅੰਦਰੋਂ ਤਾਂ ਫਿਰ ਇੰਜ ਹੁੰਦਾ ਵੀ ਕਿਉਂ ਹੋ ਗਿਆ, ਨਹੀਂ ਹੋਣਾ ਚਾਹੀਦਾ ਸੀ। ਸੋ ਸਾਧ ਸੰਗਤ, ਇੱਦਾਂ ਦੀਆਂ ਸਥਿਤੀਆਂ ਬੈਠੀਆਂ ਨੇ ਦੁਨੀਆਂ ਦੇ ਵਿੱਚ। ਇਸ ਕਰਕੇ ਦੁੱਖ ਸੁੱਖ ਸਾਂਝਾ ਕਰਨਾ ਪਰਮਾਤਮਾ ਨਾਲ ਕਰੋ ਜਾਂ ਉਸ ਬੰਦੇ ਨਾਲ ਕਰੋ ਜਿਹੜਾ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੋਵੇ। ਤੁਸੀਂ ਉਹਦੇ ਦੁੱਖ ਸੁੱਖ ਵਿੱਚ ਖੜੋ ਤੇ ਉਹ ਤੁਹਾਡੇ ਖੜੇ, ਤੁਹਾਡੇ ਦੁੱਖ ਤੇ ਸੁੱਖ ਦੇ ਵਿੱਚ ਉਹ ਤੁਹਾਡਾ ਸਾਥ ਦੇਵੇ, ਨਾ ਕਿ ਬਲਕਿ ਤੁਹਾਡੇ ਦੁੱਖ ਸੁੱਖ ਦੇ ਵਿੱਚ ਉਹ ਆਪਣਾ ਸਵਾਦ ਤੇ ਆਪਣਾ ਸਵਾਰਥ ਪੂਰਾ ਕਰਨ ਤੱਕ ਧਿਆਨ ਰੱਖੇ। ਯਾਦ ਰੱਖਿਓ ਇਹਨਾਂ ਚੀਜ਼ਾਂ ਨੂੰ, ਖਾਸ ਤੌਰ ਤੇ ਇਹਨਾਂ ਚੀਜ਼ਾਂ ਨੂੰ ਸਮਝੋ। ਇੱਕ ਨੁਕਤਾ ਹੀ ਹੈ ਆਪਣਾ ਦਿਲ ਹੌਲਾ ਕਰਨ ਵਾਲਾ, ਤੇ ਗੁਰੂ ਤੋਂ ਵੱਡਾ ਕੋਈ ਹੋਰ ਨਹੀਂ, ਇਹ ਗੱਲ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।